ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਜੀ ਦੋ ਤੋਂ ਤਿੰਨ ਟਰੈਕਟਰ ਤੇ ਇੱਕ ਜੈਕ ਵਾਲੀ ਟਰਾਲੀ ਹੈ ਜੀ, ਘੱਟ ਮੁੱਲ ਦੀ ਟਰਾਲੀ ਹੈ ਜੀ। ਬਾਕੀ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਜੀ ਲੇਟੈਸਟ ਅਪਡੇਟ ਲਈ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਆਪਣੇ ਸਕਰੀਨ ਤੇ WhatsApp number ਦਿੱਤਾ ਹੋਇਆ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਡਿਟੇਲ ਭੇਜ ਦਿਓ ਜੀ, ਤੁਹਾਡੀ ਐਡ ਲੱਗ ਜੂ ਜੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ। ਬਾਕੀ ਸਵਰਾਜ ਅੱਠ ਸੌ ਪਚਵੰਜਾ ਸੇਲ ਵਾਸਤੇ ਜੀ, ਉੱਨੀ ਮਾਡਲ, ਰਾਜਸਥਾਨ ਨੰਬਰ ਹੈ ਜੀ, ਫੁੱਲ ਸਾਫ ਹੈ ਜੀ ਤੇ ਨਾਲ ਦੇ ਟਾਇਰ ਹੈਗੇ ਜੀ ਸੱਠ ਤੋਂ ਸੱਤਰ ਪਰਸੈਂਟ। ਛੇ ਲੱਖ ਚਾਲੀ ਹਜ਼ਾਰ ਡਿਮਾਂਡ ਆ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਜੀ, ਨੋਟ ਕਰਕੇ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਬਾਰੇ ਹੋਰ ਜਾਣਕਾਰੀ ਕਾਪੀ ਕਾਗਜ਼ਾਂ ਦੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਦੂਜੇ ਨੰਬਰ ਤੇ ਟਰੈਕਟਰ ਹੈਗਾ ਜੀ Preet ਸੱਠ ਉਣੰਜਾ ਟਰੈਕਟਰ ਹੈ ਜੀ, ਸੱਠ ਹਾਰਸ ਪਾਵਰ ਟਰੈਕਟਰ ਆ। ਬਾਕੀ ਇਹਦੇ ਵੀ ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਆ। ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਘਰੇਲੂ ਵਾਹੀ ਤੇ ਚੱਲਿਆ ਟਰੈਕਟਰ ਆ ਜੀ, ਘਰ ਦੀ ਵਾਹੀ ਤੇ ਸਿਰਫ ਚੱਲਿਆ ਹੋਇਆ ਟਰੈਕਟਰ ਆ। ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਹੁਤ ਜਾਇਜ਼ ਰੇਟ ਦੇ ਵਿੱਚ ਇਹ ਵੀ ਟਰੈਕਟਰ ਵੇਚਣ ਵਾਸਤੇ ਆਇਆ ਤੇ ਸਾਫ਼ ਪਿਆ ਜੀ, ਕਿਤੋਂ ਕੋਈ ਖੁੱਲਿਆ ਨਹੀਂ, ਕੋਈ ਪਾਰਟਸ ਚੇਂਜ ਨਹੀਂ, ਰੰਗ ਰੂੰਗ ਦਾ ਬਿਲਕੁਲ ਓਰੀਜਨਲ ਹੈ, ਸਾਰੇ ਕੰਮ ਦੀ ਫੁੱਲ ਗਰੰਟੀ ਆ। ਬਾਕੀ ਤੁਸੀਂ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਸ਼ੋਅ ਹੋ ਰਿਹਾ ਜੀ ਤੇ ਫੋਨ ਕਰਕੇ ਬਣਦੀ ਜਾਣਕਾਰੀ ਜਿਹੜੀ ਕੋਈ ਵੀਡੀਓ ਦੇ ਵਿੱਚ ਰਹਿ ਗਈ ਹੋਵੇ ਤੁਸੀਂ ਲੈ ਸਕਦੇ ਹੋ। ਟਰੈਕਟਰ ਖਰੀਦਣ ਤੋਂ ਪਹਿਲਾਂ ਆਪਦਾ ਵਾਹ ਕੇ ਤਸੱਲੀ ਕਰ ਸਕਦੇ। ਇਹਨਾਂ ਵੀਰਾਂ ਕੋਲ ਇੱਕ ਹੋਰ ਟਰੈਕਟਰ ਹੈ ਜੀ ਪੰਜ ਸੌ ਪਚਾਸੀ ਮਹਿੰਦਰਾ, ਮਹਿੰਦਰਾ ਪੰਜ ਸੌ ਪਚਾਸੀ ਡੀ I tractor ਹੈ ਜੀ। ਰੰਗ ਰੂਪ ਦਾ ਇਹ ਵੀ ਸਾਫ਼ ਟਰੈਕਟਰ, ਚੰਗੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਮਗਰਲੇ ਟਾਇਰ ਗੁੱਡੀਅਰ ਦੇ ਆ ਜੀ, ਪੱਕੇ ਟਾਇਰ ਆ ਤੇ ਅੱਸੀ ਨੱਬੇ ਪਰਸੈਂਟ ਟਾਇਰ ਪਏ ਆ ਜੀ। ਬਾਕੀ ਰੰਗ ਰੂਪ ਦਾ ਇਹ ਵੀ ਓਰੀਜਨਲ ਟਰੈਕਟਰ ਹੈ ਜੀ। ਤੇ ਬਾਕੀ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਤੁਸੀਂ ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ। ਇਹ ਦੋਵੇਂ ਟਰੈਕਟਰ Preet ਤੇ ਆਪਣਾ ਮਹਿੰਦਰਾ ਪੰਜ ਸੌ ਪਚਾਸੀ ਹੈ ਜੀ, ਇਹਨਾਂ ਬਾਰੇ ਤੁਸੀਂ ਬਣਦੀ ਜਾਣਕਾਰੀ ਲੈ ਕੇ ਆਪਣਾ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੋਵੇਂ ਕੋਕਾ ਪੀਸ ਆ ਜੀ, ਸ਼ੋਰੂਮ ਕੰਡੀਸ਼ਨ ਦੇ ਵਿੱਚ ਪਏ ਆ ਤੇ ਬਹੁਤ ਸਾਫ਼ ਟਰੈਕਟਰ 'ਚ ਪਏ ਆ ਜੀ। ਬਾਕੀ ਹੋਰ ਵੀ ਕੋਈ ਟਰੈਕਟਰ ਖਰੀਦਣਾ ਤਾਂ ਇਹਨਾਂ ਵੀਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅੱਗੇ ਆ ਗਈ ਜੀ ਜੈਕ ਵਾਲੀ ਟਰਾਲੀ, ਗਿਆਰਾਂ ਛੇ ਸਵਾ ਦੋ ਵਾੜ ਹੈ ਜੀ, ਸਾਫ਼ ਟਰਾਲੀ ਹੈ ਜੀ। ਬਾਕੀ ਇਹ ਪੁਰਾਣੀ ਟਰਾਲੀ ਹੈ ਜੀ ਤੇ ਬਾਕੀ ਕੜੇ ਵਾਲੇ ਰਿਮ ਆ, ਟਾਇਰ ਟੂਰ ਚੰਗੇ ਆ ਜੀ, ਜੈਕ ਵੀ ਚੰਗਾ। ਬਾਕੀ ਚਾਰ ਇੰਚੀ ਹਿੱਸਾ ਲੱਗਿਆ ਤੇ ਬਾਕੀ ਟਰਾਲੀ ਦੀ ਬਾਡੀ ਲਾਈਨ ਦੀ ਕਿਤੋਂ ਕੋਈ ਗਲੀ ਨਹੀਂ, ਕਿਤੋਂ ਕੋਈ ਪਲੀ ਨਹੀਂ, ਸਿਰਫ ਰੰਗ ਹੋਣ ਦੀ ਲੋੜ ਹੈ ਟਰਾਲੀ ਨੂੰ। ਤੇ ਟਰਾਲੀ ਦੇ ਨਾਲ ਹੈਗਾ ਜੀ ਵਿੱਡ ਆਪਣਾ ਵੰਗਿਆਂ ਵਾਲਾ ਵਿੱਡ ਆ ਜੀ, ਪਾਈਪਾਂ ਵਾਲਾ ਵਿੱਡ ਹੈਗਾ ਜੀ, ਢਾਈ ਕੁ ਫੁੱਟ ਦਾ ਵਿੱਡ ਆ। ਬਾਕੀ ਟਰਾਲੀ ਦੇ ਗਾਡਰ ਚੰਗੇ ਆ ਜੀ, ਅੱਠ ਤਿੰਨ ਦੇ ਗਾਡਰ ਆ ਜੀ ਤੇ ਕੜੇ ਵਾਲੇ ਰਿਮ ਆ, ਹਿੱਸਾ ਵੀ ਚੰਗਾ ਜੀ। ਬਾਕੀ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ ਟਰਾਲੀ ਖਰੀਦਣ ਤੋਂ ਪਹਿਲਾਂ। ਤੇ ਰੇਟ ਵੀ ਬਹੁਤ ਘੱਟ ਆ ਜੀ ਟਰਾਲੀ ਦੇ ਹਿਸਾਬ ਤੇ। ਜੈਕ ਵਾਲੀ ਟਰਾਲੀ ਦਾ ਰੇਟ ਹੈਗਾ ਜੀ ਪਚਾਸੀ ਹਜ਼ਾਰ ਰੁਪਈਆ। ਤੇ ਬਾਕੀ ਮਾਲਕ ਵੀਰ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ, ਰੇਟ ਕੋਈ ਫਿਕਸ ਨਹੀਂ ਹੁੰਦਾ ਜੀ।